ਸ਼ਰਾਬ ਕੱਢੀ ਜਾਂਦੀ ਸੀ ਆਉਣ ਵਾਲੇ ਪ੍ਰਾਹੁਣਿਆਂ ਨੂੰ ਪਿਆਉਣ ਲਈ। ਕਾਂਗਰਸ ਦਾ ਲੀਡਰ ਆ ਰਾਹੁਲ ਗਾਂਧੀ, ਇਸੇ ਯੂਨੀਵਰਸਿਟੀ, Punjab ਯੂਨੀਵਰਸਿਟੀ 'ਚ ਆਇਆ ਸੀ ਤੇ ਉਹਨੇ ਐਕਸਪੋਜ਼ ਕੀਤਾ ਸੀ ਕਿ Punjab 'ਚ ਵੱਡੀ ਪੱਧਰ ਤੇ ਜਿਹੜੇ ਆ ਨਸ਼ੇ ਵਿਕ ਰਹੇ।
ਅੱਛਾ,
ਜਿਹੜੇ ਲੋਕ ਵੇਚ ਰਹੇ ਸੀ ਇਹ ਚਿੱਟਾ, ਹੀਰੋਇਨ, ਸਮੈਕ, ਉਹਨਾਂ ਬਾਰੇ ਸਾਰਿਆਂ ਹੀ ਲੋਕਾਂ ਨੂੰ ਵੀ ਪਤਾ ਸੀ, ਪੁਲਿਸ ਨੂੰ ਵੀ ਪਤਾ ਸੀ ਤੇ ਸਰਕਾਰਾਂ ਨੂੰ ਵੀ ਪਤਾ ਸੀ ਤੇ ਮੁੱਖ ਮੰਤਰੀ ਨੂੰ ਵੀ ਪਤਾ ਸੀ। ਨਸ਼ੇ ਕੰਟਰੋਲ ਨਹੀਂ ਕੀਤੇ ਭਾਵੇਂ ਕੋਈ ਵੀ ਸਰਕਾਰ ਸੀ। ਪਰ ਜਿਹੜੇ ਆਪੋਜੀਸ਼ਨ 'ਚ ਰੌਲਾ ਪਾਉਂਦੇ ਸੀ ਨਸ਼ਿਆਂ ਦਾ, ਜਦੋਂ ਉਹ ਸਰਕਾਰਾਂ 'ਚ ਆਏ ਉਹਨਾਂ ਵੀ ਉਹ ਕੰਮ ਸ਼ੁਰੂ ਕਰਤੇ ਤੇ ਉਹਨਾਂ ਵੀ ਇਹਨੂੰ ਚਿੱਟੇ ਨੂੰ, ਨਸ਼ਿਆਂ ਨੂੰ ਆਪਣਾ ਵਪਾਰ ਬਣਾ ਕੇ ਤੇ ਤੁਰ ਪਏ।
ਭਗਵੰਤ ਮਾਨ ਵੱਲ ਇਸ਼ਾਰਾ।
ਇਹ ਰੌਲਾ ਪਾ ਕੇ ਸੱਤਾ 'ਚ ਆ ਗਏ, ਪਰ ਜਿੱਦਣ ਸੱਤਾ 'ਚ ਆ ਗਏ ਤੇ ਉਹ ਹੀ ਨਸ਼ੇ ਉਹਨਾਂ ਆਪਣੇ ਜਿਹੜੇ ਆ ਗਲੇ ਦਾ ਜਿਹੜਾ ਵਾ ਸ਼ਿੰਗਾਰ ਬਣਾ ਲਏ। ਜੇ ਸੀਐਮ ਇੱਕ ਮੁੱਖ ਮੰਤਰੀ ਚਾਹਵੇ ਤੇ ਡੀਜੀਪੀ ਰਿਸ਼ਵਤ ਨਹੀਂ ਲੈ ਸਕਦਾ। ਡੀਜੀਪੀ ਰਿਸ਼ਵਤ ਨਾ ਲੈਂਦਾ ਹੋਵੇ ਤਾਂ ਥੱਲੇ ਐਸਐਸਪੀਆਂ ਦੀ ਜ਼ਰੂਰਤ ਨਹੀਂ ਆ, ਕੋਈ ਬੰਦਾ ਜਿਹੜਾ ਵਾ ਰਿਸ਼ਵਤ ਜਿਹੜਾ ਵਾ ਲੈ ਸਕਦਾ। ਪਰ ਨਹੀਂ, ਕਿਸੇ ਨੂੰ ਕਿਸੇ ਨੂੰ ਤੇ ਮਜਬੂਰ ਸਮਝ ਲਈਏ, ਬੇਵਸ ਹੋ ਗਈਏ ਵੀ ਲੋਕਾਂ ਨੇ ਹੱਥ ਹੀ ਖੜੇ ਕਰਤੇ।
ਬੇਬਸ ਹੋ ਕੇ ਕਿ ਮਜਬੂਰ ਹੋ ਕੇ ਅੱਖਾਂ ਮੀਟ ਲਈਆਂ? ਕਿਸੇ ਨੇ ਕਿਸੇ, ਚਲੋ ਕਿਸੇ ਸਿੱਖ ਨੇ ਸਿੱਖ ਦੀ ਮਦਦ ਨਹੀਂ ਕੀਤੀ, ਕਿਸੇ ਈਸਾਈ ਨੇ ਆ ਕੇ ਕਰਤੀ, ਆਪਾਂ ਕਹਾਂਗੇ ਪੈਸੇ ਦੇ ਕੇ ਧਰਮ ਪਰਿਵਰਤਨ ਕਰਵਾ ਰਿਹਾ।
ਪਰ ਕੋਈ ਜੇ ਗੁੰਮਰਾਹ ਕਰਕੇ, ਕੋਈ ਪੈਸੇ ਦੇ ਕੇ ਕਿਸੇ ਦਾ ਧਰਮ ਪਰਿਵਰਤਨ ਕਰਵਾਵੇ, ਉਹ ਅਸੀਂ ਬਰਦਾਸ਼ਤ ਨਹੀਂ ਕਰਦੇ।
ਔਰ ਸਿੱਖ ਧਰਮ ਇਜਾਜ਼ਤ ਦਿੰਦਾ ਦੂਜੇ ਧਰਮ ਨੂੰ ਮਾੜਾ ਕਹੋ? ਫਿਰ ਇਹਨਾਂ ਦੀ ਵਿਰੋਧ।
ਅਸੀਂ ਕਦੇ ਕ੍ਰਿਸਚਨਾਂ ਨੂੰ ਆਣ ਕੇ ਕਿਹਾ ਵੀ ਤੁਸੀਂ ਸਿੱਖ ਬਣੋ? ਅਸੀਂ ਉਹਨਾਂ ਦੇ ਵਿਹੜਿਆਂ 'ਚ ਕਦੇ ਗਏ ਆ ਵੀ ਤੁਸੀਂ ਜਾਣ ਕੇ ਜਿਹੜਾ ਬਸ ਉਹ ਸਾਡੇ ਵਿਹੜਿਆਂ 'ਚ ਆਣ ਕੇ ਸਾਡੇ ਜਿਹੜੇ ਆ ਇਹ ਛੋਟੇ ਇੱਕ ਲਾਲਚ ਦੇ ਕੇ ਤੇ ਕਿਸੇ ਬੰਦੇ ਨੂੰ ਧਰਮ ਪਰਿਵਰਤਨ ਉਹਨਾਂ ਦਾ ਕਰਵਾਉਣਾ, ਇਹ ਗੱਲ ਮਾੜੀ। Punjab ਦਾ ਕੋਈ ਪਿੰਡ ਹੀ ਨਹੀਂ ਅਜਿਹਾ ਬਚਿਆ ਜਿੱਥੇ ਕ੍ਰਿਸਚਨ ਭਾਈਚਾਰਾ ਨਾ ਫੈਲਿਆ ਹੋਵੇ। ਤੇ ਜਿਹਨਾਂ ਲੋਕਾਂ ਨੇ ਪ੍ਰਚਾਰ ਕਰਨਾ ਸੀ ਉਹਨਾਂ ਦੀ ਵੀ ਅਸੀਂ ਜਿਹੜਾ ਵਾ ਆਰਥਿਕ ਤੌਰ ਤੇ ਸਹੀ ਮਦਦ ਨਹੀਂ ਕੀਤੀ।
ਕੁਝ ਸਮਾਂ ਪਹਿਲਾਂ ਕਿਹਾ ਜਾਂਦਾ ਸੀ ਕਿ Punjab ਦੇ ਵਿੱਚ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ। ਹੁਣ ਕਿਹਾ ਜਾਂਦਾ ਹੈ ਕਿ ਉਸ ਦਰਿਆ ਦੇ ਵਿੱਚ ਹਜ਼ਾਰਾਂ ਹੀ ਨੌਜਵਾਨ ਰੁੜ ਚੁੱਕੇ ਨੇ, ਅਜਿਹਾ ਰੁੜੇ ਕਿ ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਲੱਭੀਆਂ। ਕੀ ਕਰ ਰਿਹਾ ਸਾਡਾ ਕਾਨੂੰਨ, ਕੀ ਕਰ ਰਹੀਆਂ ਨੇ ਸਾਡੀਆਂ ਧਾਰਮਿਕ ਜਥੇਬੰਦੀਆਂ, ਸਰਕਾਰਾਂ ਕਿੰਨੀਆਂ ਕੁ ਮਜਬੂਰ ਨੇ, ਸਫਲ ਨੇ ਜਾਂ ਅਸਫਲ ਨੇ ਨਸ਼ਾ ਤਸਕਰੀ ਰੋਕਣ ਲਈ? ਇਸ ਵਿਸ਼ੇ ਤੇ ਚਰਚਾ ਕਰਾਂਗੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ Punjab ਦੇ ਮੁਖੀ ਭਾਈ ਮਨਜੀਤ ਸਿੰਘ ਭੋਮਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਭੋਮਾ ਸਾਹਿਬ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪੰਜ ਕੁ ਦਹਾਕੇ ਪਿੱਛੇ ਚਲੇ ਜਾਂਦੇ ਹਾਂ, 40-50 ਸਾਲ ਪਹਿਲਾਂ, ਉਦੋਂ Punjab 'ਚ ਨਸ਼ਾ ਆਉਣਾ ਸ਼ੁਰੂ ਹੋ ਗਿਆ ਸੀ ਜਾਂ 10-20 ਸਾਲ ਦੀ ਗੱਲ ਹੈ?
ਫਤਿਹ। ਵੇਖੋ, ਇਹ ਸੱਚਾਈ ਆ, ਜਦੋਂ ਅਸੀਂ ਛੋਟੇ ਛੋਟੇ ਸੀ ਨਾ,
ਹੂੰ
Punjab ਦੇ ਵਿੱਚ ਦੇਸ਼ੀ ਸ਼ਰਾਬ ਪਿੰਡਾਂ 'ਚ ਕਰੀਬ ਕਰੀਬ ਮੋਸਟਲੀ ਹਰ ਘਰ ਹੀ ਕੱਢਦਾ ਸੀ, ਜੋ ਇੱਕ ਗੈਰ ਕਾਨੂੰਨੀ ਸੀ, ਜੁਰਮ ਸੀ, ਪਰ ਕੱਢਦੇ ਸਾਰੇ ਸੀ, ਪੁਲਿਸ ਵੀ ਨਹੀਂ ਫੜਦੀ, ਇਹ ਵੀ ਸੱਚ ਹੈ।
ਕੱਢੀ ਜਾਂਦੀ ਸੀ, ਜੁਰਮ ਸੀ, ਕਾਨੂੰਨ ਦੇ ਹਿਸਾਬ ਨਾਲ। ਹੂੰ ਹੂੰ
ਤੇ ਉਹਨੂੰ ਇੱਕ ਸ਼ਾਹੀ ਨਸ਼ਾ ਸਮਝਿਆ ਜਾਂਦਾ ਸੀ,
ਰਜਵਾੜਿਆਂ ਦਾ ਨਸ਼ਾ।
ਰਜਵਾੜਿਆਂ ਦਾ ਨਸ਼ਾ ਨੂੰ ਸਮਝਿਆ ਜਾਂਦਾ, ਸ਼ਾਹੀ ਜਾਂ ਨਸ਼ਾ, ਉਹਨੂੰ ਕੋਈ ਐਡਾ ਵੱਡਾ ਕ੍ਰਾਈਮ ਨਹੀਂ ਸਮਝਿਆ ਜਾਂਦਾ।
ਜੀ।
ਤੇ ਕਰੀਬ ਜਿਵੇਂ ਮੈਂ ਦੱਸਿਆ ਵੀ ਪਿੰਡਾਂ ਦੇ ਵਿੱਚ ਭੱਠੀਆਂ ਲੱਗਦੀਆਂ ਸੀ ਤੇ ਗੈਰ ਕਾਨੂੰਨੀ ਤੌਰ 'ਤੇ ਸ਼ਰਾਬ ਕੱਢੀ ਜਾਂਦੀ।
ਹੂੰ ਬੀਬੀਆਂ ਵੀ ਕੱਢਦੀਆਂ ਸੀ, ਔਰਤਾਂ ਵੀ?
ਨਹੀਂ ਨਹੀਂ,
ਅੱਛਾ, ਆਦਮੀ ਹੋ
ਸ਼ਰਾਬ ਕੱਢੀ ਜਾਂਦੀ ਸੀ ਆਉਣ ਵਾਲੇ ਪ੍ਰਾਹੁਣਿਆਂ ਨੂੰ ਪਿਆਉਣ ਲਈ ਜਾਂ ਮਾਣ ਵਜੋਂ ਜਾਂ ਕਿਤੇ ਆਪ ਪੀਣ ਲਈ।
ਮਾਣ ਲਈ, ਮਾਣ ਵਜੋਂ
ਇਹ ਅਸਲੀਅਤ ਆ ਪਿੰਡਾਂ ਦੀ, ਇਹਨੂੰ ਕੋਈ ਚੰਗਾ ਸਮਝ ਲੇ, ਇਹਨੂੰ ਕੋਈ ਮਾੜਾ ਸਮਝ ਲੇ, ਇਹ ਗਰਾਊਂਡ ਲੈਵਲ ਦੀ ਹਕੀਕਤ ਆ। ਇੱਥੋਂ 30-40 ਸਾਲ ਪਹਿਲਾਂ ਦੀਆਂ ਗੱਲਾਂ ਨੇ।
ਜੀ।
ਪਰ ਵੇਖਦੇ ਵੇਖਦੇ ਜਿਉਂ ਆਪਾਂ 97 98 ਦੀਆਂ ਗੱਲਾਂ ਨੇ, ਉਦੋਂ Punjab ਦੇ ਵਿੱਚ ਨਸ਼ਿਆਂ ਦੀ ਗੱਲ ਉੱਠਣੀ ਸ਼ੁਰੂ ਹੋਈ ਸੀ। ਖਾਸ ਕਰਕੇ ਆ ਚਿੱਟਾ, ਹੀਰੋਇਨ, ਸਮੈਕ, ਇਸ ਤਰ੍ਹਾਂ ਦੇ ਨਸ਼ੇ, ਗਾਂਜਾ, ਇਹ ਆਦਿਕ ਨਸ਼ੇ ਜਿਹੜੇ ਆ ਨਾ ਸੁਣਨ ਨੂੰ ਜਿਹੜੇ ਆ ਮਿਲਣੇ ਸ਼ੁਰੂ ਹੋਏ ਸੀ।
ਗਾਂਜਾ, ਚਰਸ।
ਤੇ ਮੈਨੂੰ ਇਹ ਗੱਲ ਵੀ ਯਾਦ ਆ ਕਿ ਉਸ ਵੇਲੇ ਕਾਂਗਰਸ ਦਾ ਲੀਡਰ ਆ ਰਾਹੁਲ ਗਾਂਧੀ ਇਸੇ ਯੂਨੀਵਰਸਿਟੀ, Punjab ਯੂਨੀਵਰਸਿਟੀ 'ਚ ਆਇਆ ਸੀ ਤੇ ਉਹਨੇ ਐਕਸਪੋਜ਼ ਕੀਤਾ ਸੀ ਕਿ Punjab 'ਚ ਵੱਡੀ ਪੱਧਰ 'ਤੇ ਜਿਹੜੇ ਆ ਨਸ਼ੇ ਵਿਕ ਰਹੇ ਆ।
ਅੱਛਾ,
ਤੇ ਉਹਦੀ ਗੱਲ ਨੂੰ ਪੋਲੀਟੀਕਲ ਉਸ ਵੇਲੇ ਲੋਕਾਂ ਨੇ ਮੰਨਿਆ ਸੀ ਵੀ ਇਸ ਰਾਜਨੀਤਿਕ ਗੱਲ ਆ।
ਵੀ ਰਾਜਨੀਤੀ। ਹੂੰ
ਪਰ ਉਸ ਤੋਂ ਬਾਅਦ ਹਰੇਕ ਜਿਹੜਾ ਆਪੋਜੀਸ਼ਨ ਦਾ ਲੀਡਰ ਸੀ Punjab ਦਾ, ਸਰਕਾਰ ਦਾ, ਉਹਨੇ ਇਸ ਗੱਲ ਨੂੰ ਫੜ ਲਿਆ ਤੇ ਹਰ ਆਪੋਜੀਸ਼ਨ ਲੀਡਰ ਦਾ ਜਿਹੜਾ ਵਾ ਇੱਕ ਮੁੱਦਾ ਬਣ ਗਿਆ ਵੀ Punjab ਦੇ ਵਿੱਚ ਜਿਹੜੇ ਆ ਨਸ਼ੇ ਵਿਕ ਰਹੇ ਆ ਧੜਾ ਧੜ।
ਹੂੰ
ਜਿਹੜੇ ਲੋਕ ਵੇਚ ਰਹੇ ਸੀ ਇਹ ਚਿੱਟਾ, ਹੀਰੋਇਨ, ਸਮੈਕ, ਉਹਨਾਂ ਬਾਰੇ ਸਾਰਿਆਂ ਹੀ ਲੋਕਾਂ ਨੂੰ ਵੀ ਪਤਾ ਸੀ, ਪੁਲਿਸ ਨੂੰ ਵੀ ਪਤਾ ਸੀ ਤੇ ਸਰਕਾਰਾਂ ਨੂੰ ਵੀ ਪਤਾ ਸੀ ਤੇ ਮੁੱਖ ਮੰਤਰੀ ਨੂੰ ਵੀ ਪਤਾ ਸੀ। ਪਰ ਉਹਨਾਂ ਸਰਕਾਰਾਂ ਦੇ ਹੈੱਡ ਨੇ ਨਾ ਉਸ ਮੰਤਰੀ ਨੂੰ ਕਿਸੇ ਨੇ ਹੱਥ ਪਾਇਆ, ਨਾ ਉਹ ਵਾਲੇ ਸਮਗਲਰਾਂ ਨੇ ਹੱਥ ਪਾਇਆ। ਸੱਸੀ ਕਾਂਤ ਦੀਆਂ ਰਿਪੋਰਟਾਂ ਦੱਬੀਆਂ ਰਹਿ ਗਈਆਂ, ਉਹ ਪਿੱਟਦਾ ਰਹਿ ਗਿਆ ਵੀ ਆਹ ਫਲਾਣੇ ਫਲਾਣੇ ਮੰਤਰੀ, ਫਲਾਣੇ ਫਲਾਣੇ MLA ਜਿਹੜੇ ਆ।
ਨਾਮ ਲਓਗੇ ਮੰਤਰੀਆਂ ਦੇ?
ਮੈਂ ਉਹ ਸਾਰੇ ਲੋਕ ਜਾਣਦੇ ਆ, ਦੱਸਣ ਦੀ ਲੋੜ ਨਹੀਂ ਆ।
ਠੀਕ ਹੈ,
ਨਹੀਂ ਤੇ ਤੁਸੀਂ ਸੱਸੀ ਕਾਂਤ ADGP ਦੀਆਂ ਰਿਪੋਰਟਾਂ ਦੇਖ ਸਕਦੇ ਹੋ, ਲੱਭ ਸਕਦੇ ਹੋ।
ਕੀਤੇ ਹੋਏ ਇਹਨਾਂ ਦੇ ਇੰਟਰਵਿਊ ਮੈਂ।
ਸਭ ਦਾ ਸਾਰੇ ਲੋਕਾਂ ਨੂੰ ਪਤਾ, ਕੋਈ ਦੱਸਣ ਦੀ ਲੋੜ ਨਹੀਂ, ਜੱਗ ਜ਼ਾਹਰ ਆ।
ਬਿਲਕੁਲ ਠੀਕ ਹੈ, ਜੱਗ ਜ਼ਾਹਿਰ ਹੈ।
ਜਦੋਂ ਮੁੱਖ ਮੰਤਰੀ ਨੇ ਐਕਸ਼ਨ ਨਹੀਂ ਲਿਆ, ਕਿਸੇ ਡੀਜੀਪੀ ਨੇ ਐਕਸ਼ਨ ਨਹੀਂ ਲਿਆ, ਤੇ ਬਾਕੀ ਤੇ ਗੱਲਾਂ ਲੈਣਾ ਹੀ ਕੀ ਆ ਕਿਸੇ ਨੇ। ਫਿਰ ਇਹ ਸਰਕਾਰਾਂ ਦੇ ਮੰਤਰੀਆਂ ਤੇ ਪੁਲਿਸ ਦੀ ਅਫਸਰਸ਼ਾਹੀ ਦਾ ਇੱਕ ਗੱਠਜੋੜ ਬਣ ਗਿਆ ਨਸ਼ੇ। ਫਿਰ ਪਿੰਡਾਂ ਦੇ ਵਿੱਚ ਗਾਂਹ ਐਮਐਲਏਆਂ ਨੇ ਗੱਠਜੋੜ ਬਣਾ ਲਿਆ, ਉੱਪਰ ਪੁਲਿਸ ਅਫਸਰਾਂ ਨਾਲ ਜ਼ਿਲ੍ਹੇ ਲੈਵਲ ਤੇ ਬਣਾ ਲਿਆ, ਤੇ ਨਸ਼ੇ ਇੱਕ ਕਮਾਊ ਪੁੱਤ ਵਜੋਂ ਉੱਭਰ ਕੇ ਸਾਹਮਣੇ ਆ ਗਏ। ਨਸ਼ਿਆਂ ਤੋਂ ਜਿਹੜੇ ਲੋਕ ਕੱਲ੍ਹ ਸਕੂਟਰ 'ਤੇ ਫਿਰਦੇ ਸੀ, ਉਹ ਫਾਰਚੂਨਰ ਗੱਡੀਆਂ, ਡਰਾਈਵਰ ਗੱਡੀਆਂ ਜਿਹੜੀਆਂ ਨਾ ਲੈ ਕੇ ਲੋਕਾਂ ਨੂੰ ਦਿਖਣ ਲੱਗ ਪਏ। ਸੋ ਇਹ ਗੱਲ ਆ ਵੀ ਸਰਕਾਰਾਂ ਨੇ ਨਸ਼ੇ ਕੰਟਰੋਲ ਨਹੀਂ ਕੀਤੇ, ਭਾਵੇਂ ਕੋਈ ਵੀ ਸਰਕਾਰ ਸੀ, ਪਰ ਪ੍ਰਫੁੱਲਤ ਵੀ ਕੀਤੇ।
ਪ੍ਰਫੁੱਲਤ ਕੀਤੇ ਆ।
ਪਰ ਜਿਹੜੇ ਆਪੋਜੀਸ਼ਨ 'ਚ ਰੌਲਾ ਪਾਉਂਦੇ ਸੀ ਨਸ਼ਿਆਂ ਦਾ, ਜਦੋਂ ਉਹ ਸਰਕਾਰਾਂ 'ਚ ਆਏ, ਉਹਨਾਂ ਵੀ ਉਹ ਕੰਮ ਸ਼ੁਰੂ ਕਰਤੇ ਤੇ ਉਹਨਾਂ ਵੀ ਇਹਨੂੰ ਚਿੱਟੇ ਨੂੰ, ਨਸ਼ਿਆਂ ਨੂੰ ਆਪਣਾ ਵਪਾਰ ਬਣਾ ਕੇ ਦੇ ਤੇ ਤੋਂ ਪੈਸਾ।
ਭਗਵੰਤ ਮਾਨ ਵੱਲ ਇਸ਼ਾਰਾ,
ਇੱਕ ਨਹੀਂ, ਟੋਟਲ ਸਰਕਾਰਾਂ,
ਕੋਈ ਵੀ ਪੋਲੀਟੀਕਲ ਪਾਰਟੀ ਹੈ।
ਕੋਈ ਪੋਲੀਟੀਕਲ ਆ, ਕਿਹਦੀ ਸਰਕਾਰ ਆ, ਹਰ ਪਾਰਟੀ ਦੇ ਮੰਤਰੀ ਨੇ, ਹਰ ਪਾਰਟੀ ਦੇ ਐਮਐਲਏ ਨੇ ਜਿੰਨੀ ਦੇਰ ਆਪੋਜੀਸ਼ਨ 'ਚ ਆ ਨਸ਼ੇ ਮਾੜੇ, ਇਹ ਰੌਲਾ ਪਾ ਕੇ ਸੱਤਾ 'ਚ ਆ ਗਏ। ਪਰ ਜਿੱਦਣ ਸੱਤਾ 'ਚ ਆ ਗਏ ਤੇ ਉਹ ਹੀ ਨਸ਼ੇ ਉਹਨਾਂ ਆਪਣੇ ਜਿਹੜੇ ਆ ਗਲੇ ਦਾ ਜਿਹੜਾ ਵਾ ਸ਼ਿੰਗਾਰ ਬਣਾ ਲਏ ਤੇ ਉਹਨਾਂ ਤੋਂ ਪੈਸਾ ਕਮਾਉਣਾ ਜਿਹੜਾ ਵਾ ਸ਼ੁਰੂ ਕਰਤਾ। ਸਭ ਤੋਂ ਵੱਡਾ ਦੁਖਾਂਤ ਜਿਹੜਾ ਨਾ ਇਹ ਆ, ਕਿਸੇ ਨੇ ਵੀ Punjab ਨੂੰ ਇਨਸਾਫ ਨਹੀਂ ਦਿੱਤਾ, ਕੋਈ ਪਾਰਟੀ, ਕੋਈ ਸਰਕਾਰ।
ਉਹ ਪਰਚੇ ਰੋਜ਼ ਆਉਂਦੇ ਆ, ਜਾਇਦਾਦਾਂ ਅਟੈਚ ਹੋ ਰਹੀਆਂ ਨਸ਼ਾ ਤਸਕਰਾਂ ਦੀਆਂ, ਗ੍ਰਿਫਤਾਰੀਆਂ ਹੋ ਰਹੀਆਂ, ਇਹਨੂੰ ਤੁਸੀਂ ਕੀ ਮੰਨਦੇ ਹੋ ਫਿਰ? ਰੋਜ਼ ਫਿਗਰਾਂ ਤੁਹਾਡੇ ਸਾਹਮਣੇ ਪਈਆਂ, ਸਰਕਾਰਾਂ ਦੇ ਦਾਅਵੇ ਆ।
ਵੇਖੋ, ਛੋਟੀਆਂ ਛੋਟੀਆਂ ਮੱਛੀਆਂ ਫੜੀ ਜਾਓ, ਵੱਡੀਆਂ ਫੜੋ ਨਾ। ਇਹ ਕਿੱਧਰ ਦੀ ਗੱਲ ਆ ਜਾਂ ਕਿੱਧਰ ਦਾ ਇਹ ਇਨਸਾਫ ਆ?
ਡੀਐਸਪੀ ਭੋਲਾ ਹਾਲ ਤੱਕ ਬਾਹਰ ਨਹੀਂ ਆਇਆ, ਉਹਦੇ ਵਰਗੇ ਕਈ ਹੈ।
ਮੈਂ ਤੈਨੂੰ ਇਹ ਗੱਲ ਦੱਸਣ ਡਿਆ ਵੀ ਜਿਹੜੇ ਵੱਡੇ ਸਰਗਣੇ ਸਾਰਿਆਂ ਨੂੰ ਜਾਣਦਾ, ਸਾਰਿਆਂ ਦੀ ਨਿਰੰਜਨ ਸਿੰਘ ਦੀਆਂ ਰਿਪੋਰਟਾਂ, ਸੱਸੀ ਖਾਨ ਦੀਆਂ ਰਿਪੋਰਟਾਂ, ਹਰ ਆਪੋਜੀਸ਼ਨ ਦੀ ਲੀਡਰ ਤੇ ਜ਼ੁਬਾਨ ਤੇ ਵੀ ਫਲਾਣਾ ਮੰਤਰੀ ਹੀ ਚਿੱਟਾ ਵੇਚਦਾ ਸੀ, ਆਹ ਆ ਜੇ ਆ ਉਹ, ਕਿਸੇ ਨੇ ਹੱਥ ਪਾਏ?
ਹਾਂ, ਉਹ ਵੀ ਛੋਟੀਆਂ ਮੱਛੀਆਂ,
ਸਾਰੇ ਅੱਜ ਬਾਹਰ ਤੁਰੇ ਫਿਰਦੇ ਆ। ਸੋ ਮੇਰਾ ਕਹਿਣ ਤੋਂ ਮੁਰਾਦ ਇਹ ਆ ਵੀ ਇਸ ਵੇਲੇ ਇਹ ਛੇਵਾਂ ਨਹੀਂ ਆ, ਇਹ ਦਰਿਆ ਜਿਹੜਾ ਛੇਵਾਂ ਨਾ, ਇਹ ਉੱਪਰ ਦੀ ਵਗਣ ਲੱਗ ਪਿਆ। ਨਸ਼ਿਆਂ ਕਰਕੇ ਹਰੇਕ ਮਾਂ ਬਾਪ ਨੇ ਆਪਣੇ ਪੁੱਤ ਬਾਹਰ ਭੇਜਣੇ ਸ਼ੁਰੂ ਕਰਤੇ ਤੇ ਸਾਡਾ ਪੁੱਤ ਇੱਥੋਂ ਜਿਹੜਾ ਵਾ ਬਚ ਜਾਵੇ, ਕਿਤੇ ਨਸ਼ਿਆਂ 'ਚ ਨਾ ਪੈ ਜਾਵੇ।
ਉਹ ਕਰਜ਼ੇ ਲੈ ਲੈ ਕੇ ਭੇਜ ਰਹੇ ਆ,
ਮਾੜਾ ਮਾੜਾ ਜਿਹੜਾ ਵਾ ਇਹ ਸਿਸਟਮ, ਕਰਜ਼ੇ ਲੈ ਲੈ ਬਾਹਰ ਭੇਜ ਰਹੇ ਆ ਵੀ ਕਿਵੇਂ ਸਾਡੇ ਪੁੱਤ ਜਿਹੜੇ ਆ ਬਾਹਰ ਜਾ ਕੇ ਜਿਹੜੇ ਆ ਨਸ਼ਿਆਂ ਤੋਂ ਜਿਹੜਾ ਬਾਹਰ ਜਾਣ।
ਚਾਹੇ ਆਪ ਬੰਨੇ ਜਾਈਏ ਪੈਸਿਆਂ 'ਚ,
ਪਰ ਜਿਨ੍ਹਾਂ ਨਸ਼ੇ ਵੇਚੇ ਆ, ਪੈਸੇ ਕਮਾਏ ਆ, ਉਹ ਵੀ ਜੇ ਹੁਣ ਬਾਹਰ ਦੇ ਮੁਲਕਾਂ ਦੇ ਵਿੱਚ ਨੇ, ਉੱਥੇ ਵੀ ਨਸ਼ਿਆਂ ਦਾ ਇਹੀ ਹਾਲ ਹੈ।
ਜਾਇਦਾਦਾਂ ਵੀ ਅਟੈਚ ਹੋ ਰਹੀਆਂ।
ਜਾਇਦਾਦ, ਮੈਂ ਆਖਿਆ ਵੀ ਚੰਦ ਲੋਕਾਂ ਦੀਆਂ ਇਹ ਅਟੈਚ ਹੋ ਰਹੀਆਂ ਨੇ, ਪਰ ਜਿਸ ਤਰ੍ਹਾਂ ਇਸ ਨੂੰ ਨੱਥ ਪੈਣੀ ਚਾਹੀਦੀ ਆ, ਜੇ ਸੀਐਮ ਇੱਕ ਮੁੱਖ ਮੰਤਰੀ ਚਾਹਵੇ ਤਾਂ ਡੀਜੀਪੀ ਰਿਸ਼ਵਤ ਨਹੀਂ ਲੈ ਸਕਦਾ।
ਬਿਲਕੁਲ ਠੀਕ ਹੈ।
ਡੀਜੀਪੀ ਰਿਸ਼ਵਤ ਨਾ ਲੈਂਦਾ ਹੋਵੇ ਤਾਂ ਥੱਲੇ ਐਸਐਸਪੀਆਂ ਦੀ ਜ਼ਰੂਰਤ ਨਹੀਂ ਆ, ਕੋਈ ਬੰਦਾ ਜਿਹੜਾ ਵਾ ਰਿਸ਼ਵਤ ਜਿਹੜਾ ਵਾ ਲੈ ਸਕਦਾ। ਜੇ ਐਸਐਸਪੀ ਰਿਸ਼ਵਤ ਨਹੀਂ ਲੈਂਦਾ ਤਾਂ ਐਸਐਚਓ ਰਿਸ਼ਵਤ ਨਹੀਂ ਲੈ ਸਕਦਾ।
ਜੇ ਮੁੱਖ ਮੰਤਰੀ ਤੇ ਡੀਜੀਪੀ ਐਲਾਨ ਕਰ ਦੇਣ, ਜਿਹਦੇ ਐਸਐਸਪੀ ਦੇ ਜ਼ਿਲ੍ਹੇ 'ਚ ਨਸ਼ਾ ਵਿਕਿਆ, ਫੜਿਆ ਗਿਆ ਤੇ ਉਹਦੀ ਛੁੱਟੀ ਹੋਊਗੀ, ਤੇ Punjab ਦਾ ਤੇ ਐਸਐਸਪੀ ਥੱਲੇ ਐਸਐਚਓ ਨੂੰ ਕਹਿ ਦੇ ਵੀ ਜੇ ਤੇਰੇ ਹਲਕੇ 'ਚ ਨਸ਼ਾ ਵਿਕਿਆ ਤੇ ਕੋਈ ਨਹੀਂ। ਪਰ ਕੌਣ ਕਹੇ? ਸਾਰੇ ਤੇ ਪੈਸਾ ਕਮਾਉਣ ਡਏ ਆ, ਮੰਤਰੀ, ਸੰਤਰੀ, ਪੁਲਿਸ ਵਾਲੇ, ਐਸਐਚਓ, ਸਾਰੇ ਇਸੇ ਕੰਮ 'ਚ ਹੀ ਲੱਗੇ।
ਕਿੱਦਾਂ ਫਿਰ ਰੁਕ ਸਕਦਾ ਨਸ਼ਾ? ਰੁਕਣ ਦਾ ਤਰੀਕਾ ਕੀ ਹੈ?
ਵੇਖੋ, ਅੱਜ ਦਾ ਜਿਹੜਾ ਇਹ ਗੋਲਮੇਜ ਕਾਨਫਰੰਸ ਹੋ ਰਹੀ ਆ, ਜਿੰਨਾ ਵੀ ਲੋਕਾਂ ਨੇ ਇਹਨੂੰ ਆਰਗੇਨਾਈਜ਼ ਕੀਤਾ, ਇੱਕ ਸ਼ਲਾਘਾਯੋਗ ਕਦਮ ਹੈ। ਆਪਾਂ ਸਾਰੇ ਲੋਕ ਨਸ਼ਿਆਂ ਦੇ, ਭਾਵੇਂ ਸਰਕਾਰ ਨੇ ਤੇ ਭਾਵੇਂ ਨਸ਼ਾ ਵੇਚਣ ਵਾਲੇ, ਉਹਨਾਂ ਅੱਗੇ ਹੱਥ ਖੜੇ ਕਰਕੇ ਤੇ ਘਰਾਂ 'ਚ ਬਹਿ ਗਏ ਆ ਬੇਵਸ ਹੋ ਕੇ ਵੀ ਇਹ ਚੱਲਦਾ ਚੱਲਣ ਦਿਓ ਯਾਰ। ਪਰ ਨਹੀਂ, ਕਿਸੇ ਨੂੰ ਕਿਸੇ ਨੂੰ ਤੇ ਮਜਬੂਰ ਸਮਝ ਲਈਏ, ਬੇਵਸ ਹੋ ਗਈਏ ਵੀ ਲੋਕਾਂ ਨੇ ਹੱਥ ਹੀ ਖੜੇ ਕਰਤੇ, ਕਿਉਂਕਿ ਜਿਹੜਾ ਵੀ ਨਸ਼ਿਆਂ ਦੇ ਵਿਰੁੱਧ ਗੱਲ ਕਰਦਾ ਉਹਨੂੰ ਆਣ ਕੇ ਮੁੜ ਕੇ ਪੁਲਿਸ ਵੀ ਧਮਕੀਆਂ ਦਿੰਦੀ ਆ ਤੇ ਵੇਚਣ ਵਾਲੇ ਵੀ ਨਸ਼ਿਆਂ ਦਿੰਦੇ ਆ ਵੀ ਤੂੰ ਸਾਡਾ ਕਾਰੋਬਾਰ ਕਿੱਦਾਂ ਖਤਮ ਕਰਨ ਲੱਗਾ ਵਾ।
ਬੇਬਸ ਹੋ ਕੇ ਕਿ ਮਜਬੂਰ ਹੋ ਕੇ ਅੱਖਾਂ ਮੀਟ ਲਈਆਂ?
ਇਹ ਕਈ ਐਗਜ਼ਾਮਪਲਾਂ ਸਾਹਮਣੇ ਪ੍ਰੈਸ ਦੇ ਵੀ ਹੈਗੀਆਂ।
ਧਰਮ ਸਹਾਈ ਹੋ ਸਕਦਾ ਨਸ਼ੇ ਤੋਂ ਛੁਡਾਉਣ ਲਈ?
ਬਹੁਤ ਵੱਡੇ ਲੈਵਲ ਤੇ।
ਕਿੱਦਾਂ?
ਵੇਖੋ, ਇਹ ਇਕੱਲੀਆਂ ਸਰਕਾਰਾਂ ਨਹੀਂ ਹੁਣ ਨਸ਼ੇ ਖਤਮ ਕਰ ਸਕਦੀਆਂ, ਇਹ ਵੀ ਸੱਚ ਹੈ। ਇਹ ਸਮਾਜ ਨੂੰ ਉੱਠਣਾ ਪਊਗਾ, ਧਾਰਮਿਕ ਲੋਕਾਂ ਨੂੰ ਉੱਠਣਾ ਪਊਗਾ, ਹਰ ਧਰਮ ਨੂੰ ਉੱਠਣਾ ਪਊਗਾ। ਖਾਸ ਕਰਕੇ ਜਿਹੜੇ ਸਾਡੇ ਪਿੰਡਾਂ ਦੇ ਗ੍ਰੰਥੀ ਸਿੰਘ ਨੇ, ਰਾਗੀ ਸਿੰਘ ਨੇ, ਕਵੀਸ਼ਰ ਨੇ, ਕਥਾਵਾਚਕ ਨੇ, ਜਿੰਨੇ ਵੀ ਸਿੱਖ ਪ੍ਰਚਾਰਕ ਆ, ਉਹਨਾਂ ਨੂੰ ਇਹਨਾਂ ਦੇ ਵਿਰੁੱਧ ਲੋਕਾਂ ਨੂੰ ਲਾਮਬੰਦ ਕਰਨਾ ਪਊਗਾ। ਜਿਸ ਤਰ੍ਹਾਂ ਅੱਜ ਦਾ ਇਹ ਫੰਕਸ਼ਨ, ਅੱਜ ਦਾ ਇਹ ਸਮਾਗਮ, ਇਹ ਹਰ ਜ਼ਿਲ੍ਹਿਆਂ 'ਚ ਇਹੋ ਜਿਹੇ ਸਮਾਗਮ ਹੋਣੇ ਚਾਹੀਦੇ ਆ। ਇੱਕ ਕਮੇਟੀ ਬਣਨੀ ਚਾਹੀਦੀ ਹੈ ਸਾਂਝ Punjab ਲੈਵਲ 'ਤੇ, ਇੱਕ ਮੰਚ ਬਣਨਾ ਚਾਹੀਦਾ ਵਾ, ਜਿਹੜੀ ਨਸ਼ੇ ਵੇਚਦੇ ਆ ਉਹਨਾਂ ਦੇ ਬੂਹੇ ਅੱਗੇ ਧਰਨੇ ਵੀ ਦਿੱਤੇ ਜਾਣ ਤੇ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਜਾਗਰਤ ਵੀ ਕੀਤਾ ਜਾਵੇ। ਸਕੂਲਾਂ, ਯੂਨੀਵਰਸਿਟੀਆਂ ਦੇ ਜਿਹੜੇ ਵਿੱਚ ਵਿਦਿਆਰਥੀ ਪੜ੍ਹਦੇ ਆ, ਪਿੰਡਾਂ ਦੇ ਗੁਰਦੁਆਰਿਆਂ 'ਚ ਜਾ ਕੇ ਪ੍ਰਚਾਰ ਕੀਤਾ ਜਾਵੇ, ਰਾਗੀਆਂ, ਢਾਡੀਆਂ, ਕਵੀਸ਼ਰਾਂ ਸਾਰਿਆਂ ਨੂੰ ਜਿਹੜਾ ਵਾ ਪ੍ਰੇਰਿਤ ਕੀਤਾ ਜਾਵੇ ਕਿ ਇਹਨਾਂ ਦੇ ਅਗੇਂਸਟ ਜਿਹੜਾ ਵਾ ਪ੍ਰਚਾਰ ਕਰਨ ਤੇ ਲੋਕ ਲਹਿਰ ਤੋਂ ਬਗੈਰ ਹੁਣ ਇਹ ਠੱਲੇ ਨਹੀਂ ਜਾਣੇ।
ਤੁਸੀਂ ਕਹਿੰਦੇ ਹੋ ਵੀ ਧਰਮ ਬਹੁਤ ਵੱਡਾ ਰੋਲ ਨਿਭਾ ਸਕਦਾ ਹੈ। ਕੋਈ ਸਿੱਖ ਤਾਂ ਧਾਰਮਿਕ ਜਥੇਬੰਦੀ ਕਰੇ, ਨਸ਼ਾ ਪਰ ਖਿਲਾਫ ਜਾਗਰੂਕਤਾ ਕਰੇ, ਹਿੰਦੂ ਜਥੇਬੰਦੀ ਕਰੇ, ਮੁਸਲਮਾਨ ਕਰੇ, ਕੋਈ ਕਰੇ, ਈਸਾਈ ਕਰਦੇ, ਆਪਾਂ ਕਹਿੰਦੇ ਹਾਂ ਧਰਮ ਪਰਿਵਰਤਨ ਕਰਵਾ ਰਹੇ ਜ਼ਬਰਦਸਤੀ ਸਾਨੂੰ ਪੈਸੇ।
ਕੋਈ ਕਰੇ, ਕੋਈ ਧਰਮ ਪਰਿਵਰਤਨ ਹੋਰ ਮੁੱਦਾ।
ਨਹੀਂ ਨਹੀਂ, ਜੇ ਈਸਾਈ ਕੋਈ ਆ ਜੇ ਕੈਂਪ ਲਾਣਾ ਸੀ, ਕਹਿੰਦਾ ਨਹੀਂ ਯਾਰ ਇਹ ਧਰਮ ਪਰਿਵਰਤਨ ਕਰਾਉਣ ਆਏ ਆ।
ਮੈਂ ਕਿਹਾ ਜੇ ਇਸ ਮੁਹਿੰਮ ਦੇ ਵਿੱਚ ਕੋਈ ਕ੍ਰਿਸਚਨ ਭਰਾ ਵੀ ਸਾਥ ਦਿੰਦਾ, Punjab ਬਚਦਾ, ਨੌਜਵਾਨੀ ਬਚਦੀ ਆ, ਤੇ ਅਸੀਂ ਉਹਨਾਂ ਨੂੰ ਵੀ welcome ਕਰਾਂਗੇ। ਪਰ ਕੋਈ ਜੇ ਗੁੰਮਰਾਹ ਕਰਕੇ ਕੋਈ ਪੈਸੇ ਦੇ ਕੇ ਕਿਸੇ ਦਾ ਧਰਮ ਪਰਿਵਰਤਨ ਕਰਵਾਵੇ, ਉਹ ਅਸੀਂ ਬਰਦਾਸ਼ਤ ਨਹੀਂ ਕਰਦੇ।
ਕਿਸੇ ਨੇ ਕਿਸੇ, ਚਲੋ ਕਿਸੇ ਸਿੱਖ ਨੇ ਸਿੱਖ ਦੀ ਮਦਦ ਨਹੀਂ ਕੀਤੀ, ਕਿਸੇ ਈਸਾਈ ਨੇ ਆ ਕੇ ਕਰਤੀ, ਆਪਾਂ ਕਵਾਂਗੇ ਇਹ ਪੈਸੇ ਦੇ ਕੇ ਧਰਮ ਪਰਿਵਰਤਨ ਕਰਵਾ ਰਿਹਾ। ਔਰ ਸਿੱਖ ਧਰਮ ਇਜਾਜ਼ਤ ਦਿੰਦਾ ਦੂਜੇ ਧਰਮ ਨੂੰ ਮਾੜਾ ਕਹੋ?
ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ।
ਹਾਂ, ਫਿਰ ਇਹਨਾਂ ਦੀ ਵਿਰੋਧ।
ਅਸੀਂ ਕਦੇ ਕ੍ਰਿਸਚਨਾਂ ਨੂੰ ਆਣ ਕੇ ਕਿਹਾ ਵੀ ਤੁਸੀਂ ਸਿੱਖ ਬਣੋ? ਅਸੀਂ ਉਹਨਾਂ ਦੇ ਵਿਹੜਿਆਂ 'ਚ ਕਦੇ ਗਏ ਹਾਂ ਵੀ ਤੁਸੀਂ ਜਾਣ ਕੇ ਜਿਹੜਾ ਬਸ ਉਹ ਸਾਡੇ ਵਿਹੜਿਆਂ 'ਚ ਆਣ ਕੇ ਸਾਡੇ ਜਿਹੜੇ ਆ ਇਹ ਛੋਟੇ ਇੱਕ ਲਾਲਚ ਦੇ ਕੇ ਤੇ ਕਿਸੇ ਬੰਦੇ ਨੂੰ ਧਰਮ ਪਰਿਵਰਤਨ ਉਹਨਾਂ ਦਾ ਕਰਵਾਉਣਾ, ਇਹ ਗੱਲ ਮਾੜੀ ਹੈ।
ਕਿਉਂ, ਮਕਸਦ ਕੀ ਲੱਗਦਾ ਈਸਾਈਆਂ ਦਾ ਜੇ ਕਰ ਵੀ ਰਹੇ ਆ ਤਾਂ, ਤੁਹਾਡੀ ਗੱਲ ਨਾਲ ਜੇ ਇਤਫਾਕ ਰੱਖੀਏ?
ਵੇਖੋ, ਇਤਫਾਕ ਨਹੀਂ ਗੱਲ, ਇਹ ਸੱਚਾਈ ਆ।
ਹੂੰ
ਇਹ 'ਚ Punjab ਨੂੰ ਜਾਗਣਾ ਪਿਆ ਨਾ, Punjab ਸੁੱਤਾ ਪਿਆ ਵਾ।
ਹੂੰ ਹੂੰ
Punjab 'ਚ ਕਿ ਸਿਰਫ ਤੇ ਸਿਰਫ ਕ੍ਰਿਸਚਨ ਜਿਹੜੇ ਆ ਧਾਰੀਵਾਲ ਕਸਬੇ 'ਚ ਹੁੰਦੇ ਸੀ, ਮੁਸਲਮਾਨ ਸਿਰਫ ਮਲੇਰਕੋਟਲੇ 'ਚ ਹੁੰਦੇ ਸੀ।
ਗੁਰਦਾਸਪੁਰ ਕੱਲਾ, ਹਾਂ ਬਿਲਕੁਲ ਠੀਕ ਹੈ।
ਅੱਜ Punjab ਦਾ ਕੋਈ ਅਜਿਹਾ ਪਿੰਡ ਨਹੀਂ ਜਿੱਥੇ ਇੱਕ ਗਿਰਜਾ ਘਰ ਨਾ, ਇੱਕ ਗਿਰਜਾ ਘਰ ਆ, ਕਿਤੇ ਦੋ ਗਿਰਜਾ ਘਰ ਆ, ਕਿਤੇ ਤਿੰਨ ਗਿਰਜਾ ਘਰ ਆ।
ਤੁਸੀਂ ਇਹ ਛੱਡੋ, ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਉੱਥੇ ਵੀ ਬਣ ਗਿਆ।
ਉਹ ਕਿੱਥੋਂ? ਮੈਂ ਤੁਹਾਨੂੰ ਕਿਹਾ ਵੀ Punjab ਦਾ ਕੋਈ ਪਿੰਡ ਹੀ ਨਹੀਂ ਅਜਿਹਾ ਬਚਿਆ ਜਿੱਥੇ ਕ੍ਰਿਸਚਨ ਭਾਈਚਾਰਾ ਨਾ ਫੈਲਿਆ ਹੋਵੇ, ਮੈਂ ਇਹਨਾਂ ਦੀ ਜਿਹੜਾ ਵਾ ਗਿਰਜਾ ਘਰ ਨਾ ਬਣੇ ਹੋਣ। ਤੇ
ਕੀ ਮਕਸਦ ਹੈ? ਸਿਆਸੀ ਤਾਕਤ ਆਬਾਦੀ ਵਧਾ ਕੇ ਕੀ ਚਾਹੁੰਦੇ ਆ?
ਨਹੀਂ, ਇਹਦੇ ਵਿੱਚ ਸਭ ਤੋਂ ਪਹਿਲੀ ਤੇ ਸਾਡੇ ਜਿਹੜੇ ਸਿੱਖ ਲੀਡਰ ਨੇ, ਧਰਮ ਦੇ ਜਿਹੜੇ ਨੇ ਸੰਤ ਮਹਾਂਪੁਰਸ਼ ਨੇ, ਧਾਰਮਿਕ ਸ਼ਖਸੀਅਤਾਂ ਨੇ, ਉਹਨਾਂ ਨੇ ਵੀ ਆਪਣਾ ਬਣਦਾ ਜਿਹੜਾ ਰੋਲ ਨਿਭਾਇਆ ਨਹੀਂ।
ਹੂੰ
ਪਿੰਡਾਂ 'ਚ ਅਸੀਂ ਗਏ ਨਹੀਂ ਧਰਮ ਪ੍ਰਚਾਰ ਕਰਨ, ਖਾਸ ਕਰਕੇ ਦਲਿਤਾਂ ਦੇ ਵਿਹੜੇ 'ਚ ਨਹੀਂ ਗਏ। ਅਤੇ ਜਿਹਨਾਂ ਲੋਕਾਂ ਨੇ ਪ੍ਰਚਾਰ ਕਰਨਾ ਸੀ ਉਹਨਾਂ ਦੀ ਵੀ ਅਸੀਂ ਜਿਹੜਾ ਵਾ ਆਰਥਿਕ ਤੌਰ 'ਤੇ ਸਹੀ ਮਦਦ ਨਹੀਂ ਕੀਤੀ। ਜਿਵੇਂ ਪਿੰਡਾਂ ਦੇ ਗ੍ਰੰਥੀ ਸਿੰਘ ਨੇ, ਕਵੀਸ਼ਰ ਸਿੰਘ ਨੇ, ਰਾਗੀ ਸਿੰਘ ਨੇ, ਢਾਡੀ ਸਿੰਘ ਨੇ, ਸਿੱਖ ਪ੍ਰਚਾਰਕ ਨੇ, ਉਹਨਾਂ ਨੂੰ ਜੋ ਉਹਨਾਂ ਨੂੰ ਆਪਣੀ ਰੋਟੀ ਦਾ ਸੰਸਾ ਲੱਗਾ ਰਹਿੰਦਾ ਵਾ।
ਹੂੰ
ਉਹਨਾਂ ਨੂੰ ਸਾਡੇ ਸਮਾਜ ਦੇ NRI ਭਰਾ, ਭਾਵੇਂ ਸ਼੍ਰੋਮਣੀ ਕਮੇਟੀ ਆ, ਭਾਵੇਂ ਸਾਰੇ ਲੋਕ ਆ, ਉਹਨਾਂ ਦੀ ਵੱਧ ਤੋਂ ਵੱਧ ਜੇ ਆਪਾਂ ਸਿੱਖ ਪ੍ਰਚਾਰਕਾਂ ਦੀ ਜਿਹੜੀ ਆਰਥਿਕ ਮਦਦ ਕਰੀਏ ਤਾਂ ਸਭ ਤੋਂ ਵੱਧ ਸਹਾਈ ਹੋ ਸਕਦੇ ਆ। ਪਿੰਡਾਂ ਦਾ ਗ੍ਰੰਥੀ ਜਿਹੜਾ ਗੁਰਦੁਆਰੇ ਦਾ, ਉਹ ਸਭ ਤੋਂ ਵੱਡਾ ਸਹਾਈ ਹੋ ਸਕਦਾ, ਜ਼ਰੀਆ ਬਣ ਸਕਦਾ ਨਸ਼ਿਆਂ ਦੇ ਵਿਰੁੱਧ ਵੀ ਅਤੇ ਧਰਮ ਪਰਿਵਰਤਨ ਦੇ ਵਿਰੁੱਧ ਵੀ।
ਜ਼ਰੀਆ ਬਣ ਸਕਦਾ, ਪਰ ਜੇ ਉਹਦੇ ਉਹੀ ਹੈ ਪੀਪੀ ਚ ਆਟਾ ਨਹੀਂ ਹੋਏਗਾ, ਵੱਟ ਚ ਦਾਲ ਨਹੀਂ ਹੋਊਗੀ, ਕਿੱਧਰ ਤੁਰੇਗਾ?
ਤੇ ਉਹ ਕੀ ਕਰੂਗਾ? ਉਹ ਪ੍ਰਚਾਰ ਕਿੱਥੋਂ ਕਰੂਗਾ? ਉਹ ਪ੍ਰਚਾਰ ਕਿੱਥੋਂ ਕਰੂਗਾ? ਇਹ ਤਾਂ ਬਿਲਕੁਲ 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 ਬਿਲਕੁਲ।
ਪਹਿਲਾਂ ਦਾਲ ਰੋਟੀ ਦੀ ਫਿਕਰ ਕਰੇਗਾ। ਸਰਕਾਰਾਂ ਫੇਲ ਹੈ, ਤੁਸੀਂ ਇਹ ਕਹਿੰਦੇ ਹੋ।
ਮੈਂ ਕਿਹਾ ਸਰਕਾਰਾਂ ਇੱਕ ਨਹੀਂ ਫੇਲ, ਜਿੰਨੀਆਂ ਸਰਕਾਰਾਂ 97 ਤੋਂ ਲੈ ਕੇ ਅੱਜ ਤੱਕ ਬਣੀਆਂ ਨੇ, ਆਪੋਜੀਸ਼ਨ 'ਚ ਨਸ਼ਿਆਂ ਨੂੰ ਕਹਿ ਕੇ ਸੱਤਾ 'ਚ ਆਉਂਦੀਆਂ ਰਹੀਆਂ ਨੇ ਵੀ ਨਸ਼ੇ ਖਤਮ ਕਰਾਂਗੇ, ਅਤੇ ਜਿੱਦਣ ਸਰਕਾਰਾਂ ਦੇ ਅੰਦਰ ਚਲੇ ਗਏ ਉਦੋਂ ਨਸ਼ਿਆਂ ਨੂੰ ਆਪਾਂ ਕਮਾਊ ਪੁੱਤ ਬਣਾ ਲਿਆ। ਇੱਥੇ ਆਣ ਕੇ ਗੱਲ ਖਰਾਬ ਹੋ ਗਈ।
ਸੋ ਭਾਈ ਮਨਜੀਤ ਸਿੰਘ ਭੂਮਣ ਨਾਲ ਗੱਲਬਾਤ ਚੱਲ ਰਹੀ ਸੀ, ਉਹਨਾਂ ਨੇ ਸਾਫ਼ ਕੀਤਾ ਕਿਤੇ ਨਾ ਕਿਤੇ ਜਿਹੜਾ Punjab ਦੇ ਵਿੱਚ ਨਸ਼ਿਆਂ ਦੇ ਦਰਿਆ ਜਿਹੜੇ ਵਗਣ ਲੱਗ ਗਏ, ਕਹਿੰਦੇ ਕਿ ਪਾਣੀ ਪੁਲ ਥੱਲੋਂ ਲੰਘਦਾ, ਪਰ ਪਾਣੀ ਇਹ ਪੁਲ ਦੇ ਉੱਪਰੋਂ ਜਿਹੜਾ ਹੁਣ ਹੋ ਕੇ ਲੰਘਣ ਲੱਗ ਗਿਆ ਤੇ ਇਹਦੇ 'ਚ ਜਿਹੜਾ ਹੈਗਾ ਸਾਡੀ ਜਵਾਨੀ ਵਹਿ ਰਹੀ ਹੈ। ਕਸੂਰ ਸਿੱਧਾ ਹੁਕਮਰਾਨਾਂ ਦਾ, ਸਰਕਾਰਾਂ ਦਾ, ਸਿਆਸਤਦਾਨਾਂ ਦਾ, ਕਾਨੂੰਨ ਦੇ ਰਖਵਾਲਿਆਂ ਦਾ ਹੈਗਾ ਕਿ ਆਪਣੀ ਭੂਮਿਕਾ ਸਹੀ ਤਰ੍ਹਾਂ ਉਹਦਾ ਨਹੀਂ ਕਰ ਰਹੇ। ਗੱਲ ਧਰਮ ਦੀ ਵੀ ਕੀਤੀ ਹੈ ਕਿ ਧਰਮ ਬਹੁਤ ਵੱਡਾ ਇਹਦੇ 'ਚ ਆਪਣੀ ਸਹਾਈ ਭੂਮਿਕਾ ਨਿਭਾ ਸਕਦਾ ਨਸ਼ਾਖੋਰ ਨੂੰ ਖਤਮ ਕਰਨ ਲਈ, ਪਰ ਉਹਦੇ ਲਈ ਵੀ ਜੇਕਰ ਤੁਸੀਂ ਧਰਮ ਪ੍ਰਚਾਰਕਾਂ ਨੂੰ ਬਣਦਾ ਮਾਣ ਸਤਿਕਾਰ, ਪੈਸਾ ਜਿਹੜਾ ਹੈਗਾ ਕਿ ਉਹਦੇ ਰੋਜ਼ਗਾਰ ਲਈ, ਉਹਦੀ ਗੁਜ਼ਰ ਬਸਰ ਲਈ ਨਹੀਂ ਦਓਗੇ ਤਾਂ ਉਹ ਵੀ ਤੁਹਾਡੇ ਵੱਲ ਨਹੀਂ ਤੁਰੇਗਾ। ਜਿਵੇਂ ਕਿਹਾ ਜਾਂਦਾ ਕਿ ਪੇਟ ਨਾ ਪਾਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ, ਭੂਖੇ ਪੇਟ ਨਾ ਭਜਨ ਗੋਪਾਲਾ, ਇਹ ਪੜੀ ਤੇਰੀ ਕਾਠ ਕੀ ਮਾਲਾ। ਫਿਰ ਸਮਾਜ ਦੇ ਅਜਿਹੇ ਲੋਕਾਂ ਤੋਂ ਤੁਸੀਂ ਕੋਈ ਆਸ ਨਹੀਂ ਰੱਖ ਸਕਦੇ। ਅਜਿਹੇ ਹੋਰੇ ਪ੍ਰੋਗਰਾਮ ਕਿੰਨਾ ਕੁ ਸਹਾਈ ਹੁੰਦੇ ਨੇ Punjab ਦੇ ਵਿੱਚੋਂ ਨਸ਼ਾ ਰੋਕਣ ਲਈ, ਵੇਖਣਾ ਬਾਕੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।